ਹਾਂਜੀ ਦੋਸਤੋ, ਇੱਕ ਨਾ ਪੁਰਾਣੇ ਟਾਈਮ ਦੀ ਗੱਲ ਆ। ਇੱਕ ਬੰਦਾ ਹੁੰਦਾ ਸੀ, ਉਹ ਨਾ ਸਾਧੂਆਂ ਨੂੰ ਬਹੁਤ ਪੂਜਦਾ ਹੁੰਦਾ ਸੀ। ਉਹਨਾਂ ਨੇ ਇੱਕ ਵਾਰ ਸਾਧੂ ਨੂੰ ਆਪਣੇ ਘਰੇ ਬੁਲਾਇਆ। ਉਹ ਸਾਧੂ ਕਹਿੰਦੇ ਸੀ 70-80 ਜਾਣੇ ਆ। ਉਹ ਬੰਦਾ ਸੀ ਜਿਹੜਾ, ਉਹ ਬਾਹਲਾ ਗਰੀਬ ਹੁੰਦਾ ਸੀ, ਪਰ ਉਹ ਕਹਿੰਦਾ, ਕੋਈ ਨਾ ਜੀ, ਤੁਸੀਂ ਆ ਜਿਓ। ਉਹ ਜਦੋਂ ਘਰੇ ਆਇਆ, ਉਹਦੀ ਘਰ ਵਾਲੀ ਕਹਿੰਦੀ, ਸਬਜ਼ੀ ਤਾਂ ਹੈ ਨਹੀਂ। ਉਹ ਕਹਿੰਦਾ, ਪੈਸੇ ਵੀ ਨਹੀਂ ਹੈਗੇ। ਪਰ ਉਹ ਨਾ ਬੱਕਰੀ ਵੱਢਣ ਲੱਗ ਗਏ। ਉਹਨਾਂ ਦੇ ਦੋ ਜਵਾਕ ਸੀ ਛੋਟੇ ਛੋਟੇ। ਉਹਨਾਂ ਨੇ ਦੇਖ ਲਿਆ, ਉਹ ਛੱਤ 'ਤੇ ਜਾ ਕੇ ਉਵੇਂ ਕਰਨ ਲੱਗ ਗਏ। ਉਹ ਜਿਹੜਾ ਛੋਟਾ ਮੁੰਡਾ ਸੀ, ਉਹਨੇ ਉਹਦੀ ਗਰਦਨ 'ਤੇ ਛੁਰੀ ਫੇਰਤੀ। ਉਹਦਾ ਜਿਹੜਾ ਮੁੰਡਾ ਸੀ, ਉੱਥੇ ਹੀ ਮਰ ਗਿਆ, ਦੂਸਰਾ ਨੀਚੇ ਡਿੱਗ ਕੇ ਮਰ ਗਿਆ। ਉਹ ਜਦੋਂ ਉਹਨੂੰ ਲੱਭਦਾ ਹੋਇਆ ਆਇਆ ਆਪਦੇ ਜਵਾਕਾਂ ਨੂੰ, ਉਹਨੇ ਦੇਖਿਆ ਕਿ ਉਹ ਤਾਂ ਮਰੇ ਹੋਏ ਨੇ। ਪਰ ਉਹਨੇ ਆਪਣੀ ਘਰ ਵਾਲੀ ਨੂੰ ਦੱਸਿਆ। ਜਦੋਂ ਫਿਰ ਸਾਧੂ ਆ ਗਏ, ਹਾਂ, ਜਦੋਂ ਸਾਧੂ ਆ ਗਏ, ਉਹਨੇ ਕਿਹਾ ਵੀ ਤੇਰੇ ਘਰੇ ਕੌਣ ਕੌਣ ਨੇ? ਉਹ ਕਹਿੰਦਾ, ਅਸੀਂ ਚਾਰ ਜਾਣੇ ਆ ਜੀ। ਉਹ ਕਹਿੰਦਾ, ਫਿਰ ਆਪਦੇ ਜਵਾਕਾਂ ਨੂੰ ਮਾਰ ਆਵਾਜ਼, ਕਿਉਂਕਿ ਸਾਧੂ ਜਿਹੜੇ ਹੁੰਦੇ ਸੀ ਪਹਿਲਾਂ ਹੀ ਰਿਸ਼ੀ, ਉਹ ਸਾਰੇ ਗਿਆਨੀ ਹੁੰਦੇ ਸੀਗੇ। ਉਹ ਕਹਿੰਦਾ, ਉਹ ਤਾਂ ਖੇਡਣ ਗਏ ਹੋਏ ਨੇ। ਕਹਿੰਦਾ, ਬੁਲਾ ਕੇ ਲਿਆ। ਉਹ ਬਾਹਰ ਬੂਹਰ ਜਾ ਕੇ ਆ ਗਿਆ। ਕਹਿੰਦਾ ਜੀ, ਨਾ ਜੀ। ਉਹ ਕਹਿੰਦਾ, ਸਾਨੂੰ ਨਹੀਂ ਪਤਾ, ਬੁਲਾ ਕੇ ਲਿਆ। ਉਹ ਕਹਿੰਦਾ ਵੀ ਤੁਸੀਂ ਆਵਾਜ਼ ਮਾਰ ਲਓ, ਜੇ ਤੁਹਾਡੀ ਆਵਾਜ਼ ਮਾਰੇ ਤੋਂ ਆਉਣਗੇ। ਫਿਰ ਜਦੋਂ ਸਾਧੂ ਜੀ ਨੇ ਆਵਾਜ਼ ਮਾਰੀ, ਉਹਦੇ ਦੋਵੇਂ ਮੁੰਡੇ ਕੋਠੇ ਤੋਂ ਭੱਜਦੇ ਭੱਜਦੇ ਨੀਚੇ ਆਏ। ਜਿਹੜਾ ਉਹ ਬੰਦਾ ਸੀ, ਉਹ ਸਾਧੂ ਜੀ ਦੇ ਪੈਰਾਂ 'ਚ ਡਿੱਗ ਗਿਆ। ਹਾਂਜੀ, ਤਾਂ ਹੀ ਕਹਿੰਦੇ ਨੇ ਹੁਣ ਤਾਂ ਪਖੰਡ ਚੱਲ ਰਿਹਾ। ਜਿਹੜੇ ਪਹਿਲਾਂ ਸੀ, ਉਹ ਕਈ ਸਾਲ ਦੀ ਤਪੱਸਿਆ ਹੁੰਦੀ ਸੀ। ਹੁਣ ਤਾਂ ਕੋਈ ਤਪੱਸਿਆ ਹੀ ਨਹੀਂ ਹੈਗੀ।